ਚਲੋ
ਕਾਹਦਾ ਦੇਵੇਂਗਾ ਇਹਨੂੰ?
ਇਹਦਾ ਵਿਆਹ ਨਹੀਂ ਹੁੰਦਾ।
ਚਲੋ ਹੋ ਜਾਏਗਾ ਜੈ ਜੈਕਾਰ ਮਹਾਰਾਜ
ਹੋਈ ਵੀ ਜਾਂ ਪਿਛਾ
ਐਂ ਕੱਲੀ ਜੈ ਜੈਕਾਰ ਨਾਲ ਨਹੀਂ ਸਰਨਾ ਜਾਂ ਤਾਂ ਕੋਈ ਪੜ
ਹੋ ਜਾਣਾ ਹੈ ਜੈ ਜੈਕਾਰ ਜੋੜ।
ਸੋਹਣੀ ਕੁੜੀ ਮਿਲੂ
ਮੰਤਰ ਮੰਤਰ ਪੜ।
ਹਾਂ ਜੋੜਾ ਹੀ ਲੈ ਕੇ
ਕੋਈ ਮੰਤਰ ਤਾਂ ਪੜ੍ਹ ਦੇ।
ਸਿਆਣੀ
ਆਵੇਗਾ ਤੂੰ
ਕੀ ਲੈ ਕੇ ਆਊਗਾ?
ਜੋੜਾ।
ਜੋੜਾ ਹੀ ਲੈ ਕੇ ਆਵੇ
ਦੋ ਕੀ ਕਰਾਉਣੀਆਂ ਨੇ ਇਹ ਤਾਂ ਪਹਿਲੀ
ਜੋੜਾ ਜੋੜਾ ਕਿਵੇਂ ਦੋ ਕੀ ਕਰਨੀਆਂ
ਨਹੀਂ
ਦੁਖੀ ਆ।
ਨੇ?
ਓਏ ਮੈਂ ਇੱਕ ਜਨਾਬ ਮੇਰੇ ਘਰ ਵਾਲੀ ਜੋੜਾ ਹੋ ਗਿਆ।
ਦੋ ਇੱਕ ਹਾਂ ਜੋੜਾ ਹੀ
ਜੋ
ਉਹ ਜੋੜਾ ਕਿਉਂ ਨਹੀਂ ਸਮਝਦੇ?
ਇਹ ਆਣਾ ਹੈ ਹਾਂ
ਅੱਛਾ ਮਾਂ ਕਿਤੇ ਗਾਹਾਂ ਜੋੜੇ
ਜੋੜਾ ਕਿਵੇਂ?
ਹਾਂ
ਨਾ
ਦੋ ਲੈ ਆਵੇ।
ਨਹੀਂ
ਗਾਂ ਦੋ ਇੱਕ ਸਮਝ ਹੋਈ ਬਹੁਤ ਹੈ।
ਇਹਦਾ ਬਰ ਪੁੱਠਾ ਦੇਤਾ ਸੀਗਾ।
ਨਾ ਨਾ ਜੋੜਾ ਇਹਦੀ ਘਰ ਵਾਲੀ ਵੀ ਆਵੇਗੀ ਇਹ ਵੀ ਆਵੇਗਾ
ਹਾਂ ਜੀ।
ਅੱਛਾ।
ਘਰ ਵਾਲੀ ਹੁਣ ਠੀਕ
ਹਾਂ
ਹੋਰ ਕੋਈ ਸੁਣਾ ਬਾਬਾ।
ਹੋਰ ਇਹਦੀ ਜੈ ਜੈਕਾਰ ਦੇ ਕਾਰੋਬਾਰ ਚ ਵਾਧਾ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਾਬਾ ਨਾਨਕ ਚੜ੍ਹਦੀ ਕਲਾ ਕਰੇਗਾ ਮਹਾਰਾਜ
ਠੀਕ ਹੈ।
ਠੀਕ
ਜੋ
ਠੀਕ ਹੈ ਤੂੰ
ਹੈ।
ਵੀ ਇਹਦੇ ਅੰਜਲ ਹੈ ਉਹ ਪੂਰੀ ਕਰੇਗਾ ਮਹਾਰਾਜ
ਤੂੰ ਵੀ ਦੱਸ ਦੇ ਕੋਈ ਦੁੱਖ ਆ ਅਸੀਂ ਵੀ ਦੱਸੀ ਜਾਂਦੇ ਤੇਰੇ।
ਤੇ ਬਾਬਾ ਨਾਨਕ ਦਾ ਸਭ ਕੁਝ ਕਰਦਾ ਹੈਗਾ ਹੈਗਾ।
ਕਰਦਾ ਹੈ ਵੀ ਸਾਡੀ ਤਾਂ ਬਸ ਕਹਿ ਨਹੀਂ ਨਹੀਂ ਸਾ- ਅਸੀਂ ਵੀ
ਤੁਸੀਂ ਦੱਸੋ ਬਾਬਾ ਤੁਹਾਡੇ ਕੋਲੇ ਆਇਆ ਤੂੰ ਸਾਨੂੰ
ਇਹ ਫਿਰ ਬਾਬੇ ਨੂੰ ਕਹਿੰਦੇ ਨੇ ਨਾ।
ਅਸੀਂ ਅਸੀਂ ਵੀ ਉਹਦੇ ਉਹਦੇ ਹੁਕਮ ਦੇ ਨਾਲ ਹੀ ਆ
ਅੱਛਾ ਤੂੰ ਸੁਨੇਹਾ ਲਾਉਣਾ ਹੈ।
ਇਹ ਬਾਬੇ ਨੂੰ ਸੁਨੇਹਾ ਲਾਉਂਦੇ ਨੇ।
ਹਾਂ ਉਹਦੇ ਹੁਕਮ ਦੇ ਨਾਲ ਹੀ ਆ ਸਾਈਆਂ ਦੇ ਹੁਕਮ ਦੇ ਨਾਲ ਆ।
ਫਿਰ ਸਾਡਾ ਸੁਨੇਹਾ ਲਾ ਦੇ ਮੇਰਾ ਲਾ ਦੇ ਕੀ ਲਾਉਣਾ ਦਿਲੋਂ ਲਾ।
ਚਲ ਚਲੋ ਜੈ ਜੈਕਾਰ ਜਿਹੜਾ ਤੂੰ ਸੋਚ ਰਿਹਾ ਨਾ ਉਹ ਤੇਰੀਆਂ ਚੜ੍ਹਦੀ ਚੜਾਈਆਂ ਹੋਣ ਹਾਂ
ਅੱਛਾ
ਮੇਰਾ ਵੀ ਲਾ ਦੇ ਹੁਣ ਬਾਬਾ ਮੇਰੇ ਨਾਲ ਕਿਹੜਾ ਨਾਰਾਜ਼ ਆ।
ਹੋ ਜਾਣਾ ਜੈ ਜੈਕਾਰ
ਇਹਦਾ ਵੀ ਲਾ ਦੇ ਬਾਬਾ।
ਆ ਮਾਰ ਦੇ ਮਾੜਾ ਜਿਹਾ ਸਿਰ ਤੇ।
ਜਾਂ ਤੇਰੇ ਨਾਲ ਰੁੱਸਿਆ ਦਾ ਤੂੰ ਜਿਹੜਾ ਤੇਰੇ ਨਾਲ ਉਹ ਬਣ ਜਾਵੇ ਤੇਰੇ ਨਾਲ ਹਾਂ
ਰੁੱਸਿਆ ਹੋਇਆ ਜਿਹੜਾ ਇਹਨੂੰ ਬਾਹਰ ਨਹੀਂ ਵਾਲਾ ਵੱਡਾ ਦਿੱਤਾ ਬਾਹਰ ਛੋਟਾ ਦਿੱਤਾ ਬਾਬਾ।
ਰੁੱਛਿਆਂ ਵਾਲਾ ਤਾਂ ਰੁੱਛਿਆ ਰਹਿਣ ਦੇ ਆ ਚਲਾ ਦੇ ਮੇਰਾ।
ਚੱਲ ਜਾ ਚੱਲ
ਜਿਹਦੇ ਨਾਲ ਇਹਨੇ ਜਾਰੀ ਤੋੜਤੀ ਉਹ ਤੋਂ ਕੀ ਲੈਣਾ? ਬਾਹਰ ਦੇ ਮਾੜਾ ਜਿਹਾ ਵਧੀਆ ਨੂੰ।
ਜੈ ਜੈ ਤੰਦਰੁਸਤੀ ਰੱਖੇ ਮਹਾਰਾਜ ਜੈ ਲਾਵਾ ਲਾਵਾ
ਤੰਦਰੁਸਤੀ। ਉਹ ਵਾਹ ਵਾਹ ਬਾਬਾ ਕੋਈ ਗੱਲ
ਇਹ ਤੇਰੇ ਤਾਂ ਰਮਾਲ ਬੰਨੀ ਹੋਈ ਆ ਸਿਰ ਤੋਂ ਰਮਾਲ ਤਾਂ ਲਾ ਕੰਮ ਕਰੂ ਇਹ
ਚਲੋ ਜੈ ਜੈਕਾਰ ਹੈ ਮਹਾਰਾਜ
ਨਹੀਂ ਕੋਈ ਗੱਲ ਨਹੀਂ।
ਰਮਾਲ ਦੇ ਉੱਤੋਂ ਦੀ ਕੰਮ ਕਰੂ।
ਸੁਖੀ ਰੱਖੇ ਮਹਾਰਾਜ ਬਸ ਇੱਕ ਸਮੇਂ ਦੇ ਵਿੱਚ ਜੋੜੇ ਵਾਸਤੇ ਮੈਨੂੰ ਕੋਈ ਸੇਵਾ ਲਾ ਜਾਓ ਅੱਜ ਬਸ ਜ਼ਿਆਦੇ ਨਹੀਂ ਮੈਂ ਮੰਗੇ ਬਸ ਜੈ- ਨਾ ਨਾ ਇਹ ਨਹੀਂ ਜੋੜੇ
ਠੀਕ ਹੈ। ਜੋੜੇ ਦੇ ਦੇ ਬਾਬੇ ਨੂੰ ਲਾ ਕੇ।
ਲਾ ਲਾ ਦੇਣਾ।
ਹਾਂ।
ਨਾ
ਹੋਰ?
ਹੁਣ ਚੱਪਲ ਚੱਪਲਾਂ ਲਗਾ ਦੇਣਾ ਹੁਣ ਲਾ
ਇਹ ਨਾ ਇਹ ਨਹੀਂ ਨਹੀਂ ਮੈंने
ਨੰਗੇ ਪੈਰੀ ਵਗ ਜਾਂਗੇ।
ਮੈਂ ਸੱਚੀ ਲਾ ਦੇਣਾ ਬਾਬਾ ਇਹੀ ਗੱਲ ਨਹੀਂ।
ਇਹਦਾ ਬਾਲਾ ਹੋਆ।
ਚਲੋ ਮਰਜ਼ੀ ਮਰਜ਼ੀ ਹੈ ਤੁਹਾਡੀ ਜੋ ਤੁਹਾਡੀ ਇੱਛਾ ਹੈ ਭਗਤੋ
ਕਿਉਂ ਲਾ ਹੁਣ।
ਦੇਵੇਂਗਾ ਜੋੜੇ?
ਹਾਂ।
ਨੰਬਰ ਦੇਖ ਲੈ ਪਹਿਲਾਂ ਫੇਰ ਲਾਉਣ ਚ ਫਾਇਦਾ ਵੀ ਬੂਟ ਮੇਚ ਆਊਗਾ।
ਕਿੱਡੀ ਗੱਲ ਆ।
ਨਾ ਨਾ ਮੈਂ ਨਾ ਏਦਾਂ ਨੰਗਾ ਨਹੀਂ ਭੇਜਣਾ ਇਹ ਗੁਰੂਆਂ ਦੇ ਘਰ ਦੇ ਵਿੱਚ ਨਾ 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 ਨਾ।
ਫਿਰ ਤੂੰ ਚੱਪਲਾਂ ਲੈ ਕੇ ਦੇ ਦੇ ਇਹਨੂੰ।
ਜੋ ਆਪ ਦੀ ਇੱਛਾ ਹੈ ਅਸੀਂ ਲੈ ਲੈਣਾ ਹੈ। ਲੈ ਲੈਣਾ ਹੈ, ਐਸੀ ਗੱਲ ਨਹੀਂ ਹੈਗੀ ਹਾਂ ਲੈ ਲੈਣਾ ਹੈ।
ਜਿਹੜਾ ਆਉਂਦਾ ਆਉਂਦਾ।
ਬਾਬਾ ਮੈਨੂੰ ਇੱਕ ਗੱਲ ਦੱਸ। ਤੂੰ ਇੱਥੇ ਮੰਨ ਲਾ ਬੈਠਾ ਹੈਗਾ।
ਹਾਂ
ਬੈਠਾ ਮੰਨ ਲਾ ਹਰੇਕ ਬੰਦੇ ਨੂੰ ਵਰ ਦਿੰਨਾ। ਦਿੰਨਾ ਹੈਗਾ, ਠੀਕ ਹੈ ਨਾ?
ਜੀ
ਜੇ ਕੋਈ ਜਿਹੜਾ 2 ਰੁਪਏ ਦੇ ਦਿੰਦਾ 10 ਰੁਪਏ ਦੇ ਦਿੰਦਾ, ਤੂੰ ਉਹਨਾਂ ਨੂੰ ਵਰ ਦਿੰਨਾ, ਜਿਹੜਾ ਨਹੀਂ ਵੀ ਦਿੰਦਾ, ਉਹਦਾ ਵੀ ਭਲਾ।
ਨਾ ਉਦੋਂ ਵੀ ਭਲਾ ਭਲਾ ਹੀ ਭਲਾ ਬਸ
ਮੈਨੂੰ ਐਂ ਦੱਸ, ਤੈਨੂੰ ਇੱਥੇ ਪਰਿਵਾਰ ਚਲਾਉਣ ਜੋਗੇ ਪੈਸੇ ਬਣ ਜਾਂਦੇ ਨੇ?
ਹੈ
ਪਰਿਵਾਰ ਚਲਾਉਣ ਜੋਗੇ।
ਉਹ ਅਸੀਂ ਕੀ ਕਰਨੇ ਪਰਿਵਾਰ ਕੱਲੀ ਜ਼ਿੰਦਗੀ ਹੈ ਪੱਕਣਾ ਸੀ ਅੱਜ ਕਿਤੇ ਕੱਲ ਕਿਤੇ ਪਰਸੋਂ ਕਿਤੇ ਹਾਂ
ਕਿਉਂ? ਹੈ ਨਹੀਂ ਪਰਿਵਾਰ? ਹਾਂ। ਅ- ਅੱਛਾ।
ਫਿਰ ਬਾਰ ਬਾਬਾ ਇੱਕ ਆਪ ਨੂੰ ਹੀ ਲੈ ਲਾ ਬਾਰ।
ਤਾਂ
ਇੱਕ ਤੈਨੂੰ ਵਰ ਦੇ ਕੇ ਜਾਈਏ।
ਅਸੀਂ ਤਾਂ ਪਰ ਜੈ ਜੈਕਾਰ ਹੋਣਾ ਹੀ ਹੋਣਾ ਹੈ ਜਿੱਥੇ ਸਾਡੀ ਸਾਥ ਦਾ ਕੋਈ ਪਤਾ ਨਹੀਂ ਵੀ ਕਿੱਥੇ ਪਟਾਕਾ ਬੋਲ ਜਾਣਾ ਹੈ, ਲੀਡਰ ਦਾ ਕੋਈ ਪਤਾ ਨਹੀਂ ਕਿੱਥੇ ਇਹ ਬੰਬ ਫਟ ਜਾਣਾ ਹੈ।
ਸਾਡਾ ਜੋਗੀਆਂ ਦਾ ਪਤਾ ਇਹ ਡੇਰੇ ਕਿੱਥੇ
ਸ-
ਹਾਂ
ਹੋਣਗੇ ਹਨਾ।
ਐਂ ਦੱਸ ਬਾਬਾ ਵੀ ਤੈਨੂੰ ਕਿਵੇਂ ਲੱਗਦਾ ਵੀ ਅੱਜ ਵਿਆਹੇ ਬਰੇ ਆ ਜਿਹੜੇ ਸਾਹਮਣੇ ਤੇਰੇ ਖੜੇ ਆ ਅਸੀਂ?
ਚਲੋ ਜੈ ਜੈਕਾਰ ਉਹ ਤਾਂ ਤੁਹਾਡੀ ਇਹ- ਇਹਦਾ ਪ੍ਰਮਾਤਮਾ ਜਾਣਦਾ ਹੈ ਪ੍ਰਮਾਤਮਾ ਜਾਣਦਾ ਹੈ, ਤੁਸੀਂ ਸੱਚ ਕਹਿ ਰਹੇ ਹੋ ਜਾਂ ਝੂਠ ਕਹਿ ਰਹੇ ਹੋ ਇਹ ਪ੍ਰਮਾਤਮਾ ਜਾਣਦਾ
ਨਹੀਂ ਨਹੀਂ, ਮੇਰੀ ਗੱਲ ਸੁਣ। ਨਹੀਂ, ਮੇਰੀ ਗੱਲ ਸੁਣ ਬਾਬਾ। ਮੇਰੀ ਗੱਲ ਸੁਣ ਬਾਬਾ। ਨਹੀਂ, ਸੱਚ ਕਹਿੰਦੇ ਮੈਂ ਇੱਕ ਗੱਲ ਸੁਣ।
ਅਸੀਂ ਵਿਆਹੇ ਭਰੇ ਆ ਮੰਨ ਲਾ ਦੋਹੇ ਜਾਣੇ।
ਜੀ ਜੀ।
ਤੂੰ ਤੇਰੇ ਨਜ਼ਰੀਏ 'ਚ ਤੈਨੂੰ ਕੀ ਲੱਗਦਾ ਵੀ ਇਹਨਾਂ ਦੀ ਜ਼ਿੰਦਗੀ ਵਧੀਆ ਕਿ ਮੇਰੀ ਸੜੇ ਦੀ ਜ਼ਿੰਦਗੀ ਵਧੀਆ ਬਾਬੇ ਦੀ?
ਤੁਹਾਡੀ ਸਮੇਂ ਦੇ ਵਿੱਚ ਤੁਹਾਡੀ ਵੀ ਠੀਕ ਹੈ ਤੁਸੀਂ ਪਾਲਣ ਕਰ ਰਹੇ ਹੋ।
ਹਾਂ। ਠੀਕ ਹੈ।
ਇਹ ਗੱਲ ਹੈ ਸਾਡੇ ਤੇ ਸਾਨੇ ਕੀ ਦੇਖਣਾ ਆਪਣੇ ਇਕੱਲੇ ਜ਼ਿੰਦਗੀ ਆਪਣਾ ਉਹ ਜਿਹੜਾ ਉਹਨਾਂ ਹੀ ਕਮਾਉਣਾ ਜਿੰਨਾ ਖਾ ਲੈਣਾ ਬਸ ਜ਼ਿਆਦਾ ਖਾ ਜਾਂ ਭਜਨ ਕਰਨਾ ਦੋ ਟਾਈਮ।
ਬਾਬੇ ਦੀ ਜ਼ਿੰਦਗੀ ਵਧੀਆ ਜਿਹੜਾ ਹਾਂ ਬਾਬੇ ਦੀ ਜ਼ਿੰਦਗੀ ਵਧੀਆ ਜਿਹੜਾ ਮੰਜੇ ਤੇ ਦੋਨੇ ਪਾਸੇ ਉਤਰ ਜਾਂਦਾ।